ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਆਪਣੇ ਕੋਲ ਸੱਠ ਟਰੈਕਟਰ ਸੀਗਾ ਜੀ ਫਾਰਮ ਟਰੈਕ, ਤੇ ਆਪਾਂ ਨੇ ਆਪਾਂ ਨੇ ਬਾਈ ਨਵੇਂ ਟਰੈਕਟਰ ਦੇ ਵਿੱਚ ਕੱਟਿਆ ਵਾ ਸੀਗਾ, ਤੇ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਵੀ ਹੋਊਗਾ। ਤੇ ਜਦੋਂ ਆਪਾਂ ਕਹਿੰਦੇ ਹੁੰਦੇ ਵੀ ਜਦੋਂ ਚੀਜ਼ ਨੇ ਵਿਕਣਾ ਬਾਈ ਜਦੇ ਵਿਕਣਾ, ਤੇ ਅੱਜ ਟਰੈਕਟਰ ਚੱਲਿਆ ਜੀ ਆਪਣਾ। ਤੇ ਚੱਲਿਆ ਵੀ ਬਾਈ ਇਹ ਆਪਣੇ ਏਰੀਏ ਵਿੱਚ ਆ ਜਿੱਥੇ ਇਹਦੇ ਵੱਧ ਸ਼ੌਕੀਨ ਆ, ਜਿੱਥੇ ਫਾਰਮ ਟਰੈਕ ਵੱਧ ਚੱਲਦਾ। ਤੇ ਬਾਕੀ ਬਾਈ ਨਾਲ ਮਿਲਾਉਣੇ ਤੁਹਾਨੂੰ, ਟਰੈਕਟਰ ਚੱਲਿਆ ਆਪਣਾ ਨਕੋਦਰ ਏਰੀਏ ਦੇ ਵਿੱਚ। ਤੇ ਬਾਈ ਬਾਈ ਸਾਰੇ ਹੀ ਆਏ ਹੁਣ ਟਰੈਕਟਰ ਲੈਣ। ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਹੈ ਬਾਈ?
ਸਤਿ ਸ਼੍ਰੀ ਅਕਾਲ ਭਾਜੀ। ਬਹੁਤ ਵਧੀਆ ਜੀ।
ਤੇ ਬਾਈ ਨੇ ਟਰੈਕਟਰ ਵੀਡੀਓ ਵਿੱਚ ਦੇਖਿਆ ਸੀ ਸ਼ਾਇਦ।
ਹਾਂਜੀ
ਠੀਕ ਹੈ ਜੀ। ਤੇ ਬਾਈ ਨੇ ਹੀ ਦੱਸਦੇ ਤੇ ਵੀ ਅਸੀਂ ਹਫ਼ਤਾ ਕੁ ਪਹਿਲਾਂ ਆ ਕੇ ਵੀ ਗਏ ਤੇ ਵੀ ਉਦਣ ਸੱਤੇ ਆ ਨਹੀਂ ਹੋਇਆ। ਚਲੋ ਹੁਣ ਬਾਈ ਇਹਨਾਂ ਨੇ ਚਲੋ ਆਏ, ਅੱਜ ਟਰੈਕਟਰ ਦਾ ਸੌਦਾ ਹੋਇਆ, ਸੌਦਾ ਥੋੜ੍ਹਾ ਜਿਹਾ ਅੜਕੇ ਹੋਇਆ ਵੈਸੇ, ਤੇ ਚਲੋ ਕੋਈ ਗੱਲ ਨਹੀਂ।
ਹਾਂਜੀ।
ਕਿੱਥੋਂ ਆਏ ਵੀਰੇ ਆਪਾਂ?
ਅਸੀਂ ਬਈ ਮਹਿਤਪੁਰ ਤੋਂ, ਨਕੋਦਰ ਮਹਿਤਪੁਰ।
ਮਹਿਤਪੁਰ ਤੋਂ। ਠੀਕ ਹੈ ਜੀ।
ਹਾਂਜੀ
ਨਕੋਦਰ ਤੇ ਆਪਣਾ ਜਗਰਾਉਂ ਰੋਡ ਤੇ ਪੈ ਗਿਆ ਨਾ ਜੀ ਇਹ?
ਹਾਂਜੀ ਹਾਂਜੀ। ਉਸ
ਠੀਕ ਹੈ ਜੀ। ਆਪਣਾ ਨਕੋਦਰ ਤੋਂ ਪੰਦਰਾਂ ਵੀਹ ਕਿਲੋਮੀਟਰ ਅੱਗੇ ਆ।
ਨਕੋਦਰ ਤੋਂ ਵੀਹ ਕਿਲੋਮੀਟਰ ਹੈ।
ਠੀਕ ਹੈ ਜੀ। ਡੇਢ ਸੌ ਕਿਲੋਮੀਟਰ ਬਾਟ ਪੈ ਗਈ ਬਾਈ ਇਹਨਾਂ ਨੂੰ, ਇੱਕ ਸੌ ਤੀਹ ਕਿਲੋਮੀਟਰ।
ਇਹ ਹਾਂਜੀ, ਇੱਕ ਸੌ ਤੀਹ ਕਿਲੋ ਲਗਭਗ, ਤੀਹ।
ਠੀਕ ਹੈ ਜੀ।
ਹਾਂਜੀ,
ਤੇ ਬਾਈ ਨੇ ਕਹਿੰਦੇ ਸਾਡੇ ਏਰੀਆ ਫਾਰਮ ਟਰੈਕ ਕਾਫੀ ਆ ਟਰੈਕਟਰ।
ਸਾਡੇ ਵੀ ਬਹੁਤ ਹੈ।
ਸਾਡੇ ਬਾਈ ਰੋਪੜ ਏਜੰਸੀ ਵੀ ਨਹੀਂ ਹੈ।
ਹਾਂਜੀ, ਸਾਡੇ ਫਾ- ਫਾਰਮ ਤਾਂ ਹੋਲੈਂਡ ਜ਼ਿਆਦਾ ਹੈ।
ਸਾਡੇ ਰੋਪੜ ਜੋ ਸਾਰੀਆਂ ਏਜੰਸੀਆਂ ਦੇਖ ਲਓ, ਸਵਰਾਜ, ਕੁਬੋਟਾ, ਸੋਨਾਲੀਕਾ, ਜੌਂਡੀਅਰ, ਇੱਧਰ ਮਹਿੰਦਰਾ ਹੈ। ਸਾਡੇ ਹੋਲੈਂਡ ਦੇ ਫਾਰਮ ਟਰੈਕ ਦੀ ਏਜੰਸੀ ਵੀ ਨਹੀਂ ਹੈਗੀ।
ਠੀਕ ਹੈ ਜੀ।
ਹਾਂ, ਤੁਹਾਡੇ ਏਰੀਏ 'ਚ ਮੈਂ ਉੱਧਰ ਗਿਆ, ਤੁਹਾਡੇ ਏਰੀਏ 'ਚ ਟਰੈਕਟਰ ਸੱਠ ਤੇ ਹੋਲੈਂਡ ਆ, ਹੈ ਨਾ ਜੀ?
ਹਾਂਜੀ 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 ਹਾਂਜੀ।
ਇਹ ਫਰਕ ਹੁੰਦਾ ਬਾਈ ਏਰੀਏ ਦਾ। ਹਾਂਜੀ, ਹੋ ਸਕਦਾ ਜੇ ਇਹ ਟਰੈਕਟਰ ਤੁਹਾਡੇ ਏਰੀਏ 'ਚ ਹੁੰਦਾ, ਟਰੈਕਟਰ ਦੋ ਦਿਨ ਵੀ ਨਾ ਖੜਦਾ ਏਜੰਸੀ।
ਨਹੀਂ, ਸਾਡੇ ਰੁਕਣਾ ਹੀ ਨਹੀਂ ਸੀ, ਸਾਡੇ ਨਹੀਂ ਰੁਕਣਾ ਹੈ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਬਾਕੀ ਠੀਕ ਆ ਬਾਈ, ਮੁਬਾਰਕਾਂ ਤੁਹਾਨੂੰ ਜੀ, ਵਾਧਾ ਕਰੇ ਤੁਹਾਨੂੰ ਟਰੈਕਟਰ।
thank you.
ਤੇ ਜੋ ਵੀ ਹੈਗੀ ਦੀ ਬਾਈ ਗੱਲਬਾਤ ਬਾਈ ਇਹਨਾਂ ਨੂੰ ਸਾਰੀ ਦੱਸ ਕੇ ਦਿੱਤਾ। ਠੀਕ ਹੈ ਜੀ। ਤੇ ਜਿੱਦਾਂ ਬਾਈ ਤੁਸੀਂ ਦੇਖਿਆ ਸੀ ਫੋਟੋ ਫੋਟੋ ਵੀਡੀਓ ਤੇ ਸੇਮ ਉਹੀ ਚੀਜ਼ ਆ, ਕੋਈ ਟਰੈਕਟਰ ਨਾਲ ਛੇੜਖਾਨੀ ਨਹੀਂ ਹੈਗੀ।
ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਉਹੀ ਸੁਣ।
ਜਿਵੇਂ ਆਏ ਹੋਏ ਜ਼ਿਮੀਂਦਾਰ ਦੇ ਘਰ ਤੇ ਉਦਾਂ ਹੀ ਟਰੈਕਟਰ ਆ।
ਹਾਂਜੀ ਹਾਂਜੀ।
ਆਪਾਂ ਬਾਈ ਅੱਗੇ ਵੀ ਆਪਣੀ ਵੀਡੀਓ ਵਿੱਚ ਦੱਸਦੇ ਹਾਂ ਕੋਈ ਜਿੰਨੇ ਵੀ ਟਰੈਕਟਰ ਹੁੰਦੇ ਨੇ ਸਾਡੇ ਕੋਲੇ ਨਹੀਂ, ਸਾਰੀਆਂ ਏਜੰਸੀਆਂ 'ਚ ਤੁਹਾਨੂੰ ਕਿਸੇ ਟਰੈਕਟਰ ਨਾਲ ਕਿਸੇ ਤਰ੍ਹਾਂ ਦੀ ਬਾਈ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਊਗੀ। ਜਿੱਦਾਂ ਵੀ ਜੋ ਸਾਹਮਣੇ ਹੋਊਗਾ ਟਰੈਕਟਰ ਦੱਸ ਕੇ ਦਿੰਦੇ ਆ। ਠੀਕ ਹੈ ਜੀ। ਬਾਕੀ ਚਲੋ ਬਾਈ ਇਹਨਾਂ ਨੂੰ ਵੱਧ ਪਰਖ ਇਹਨਾਂ ਦੇ ਏਰੀਏ 'ਚ ਹੈਗਾ, ਜ਼ਿਮੀਂਦਾਰ ਕੋਈ ਵੀ ਟਰੈਕਟਰ ਦੇਖ ਕੇ ਲੈ ਕੇ ਜਾਂਦਾ। ਹਰੇਕ ਵੀਡੀਓ ਅਸੀਂ ਇਹ ਗੱਲ ਜ਼ਰੂਰ ਕਹਿੰਦੇ ਆ ਵੀ ਟਰੈਕਟਰ ਆਪਣੀ ਤਸੱਲੀ ਕਰਕੇ ਲੈ ਕੇ ਜਾਓ ਬਾਈ। ਠੀਕ ਹੈ। ਸਾਡੇ ਕੋਲ ਵੀ ਸਾਰੇ ਟਰੈਕਟਰ ਜ਼ਿਮੀਂਦਾਰਾਂ ਭਰਾਵਾਂ ਦੇ ਚੱਲੇ ਵੀ ਆਉਂਦੇ ਆ, ਆਪਣੀ ਤਸੱਲੀ ਕਰਨੀ ਬਹੁਤ ਜ਼ਰੂਰੀ ਆ। ਠੀਕ ਹੈ ਜੀ। ਤੇ ਬਾਕੀ ਤੋਰੇ ਬਾਈ, ਬਾਈ ਇਹਨਾਂ ਨੇ ਦੂਰ ਜਾਣਾ ਕਾਫੀ। ਲੋ ਜੀ, ਆਹ ਬਾਈ ਵੀਰ ਨੇ ਲਿੱਤਾ ਬਾਈ ਟਰੈਕਟਰ ਨਹੀਂ ਲਿਆ ਮੁੰਡੇ ਨੇ, ਹਨਾ? ਠੀਕ ਆ, ਠੀਕ ਆ ਜੀ। ਮੁਬਾਰਕਾਂ ਬਾਈ ਵੀਰੇ ਨੂੰ ਟਰੈਕਟਰ ਦੀਆਂ। ਲੈ ਬਾਈ ਆਵਾਜ਼ ਸੁਣੋ ਟਰੈਕਟਰ ਦੀ। ਇਹਦਾ ਥੋੜਾ ਜਿਹਾ ਰੰਗ ਇੱਕ ਦੋ ਜਗ੍ਹਾ ਤੇ ਫੇਡ ਜਿਹਾ ਹੋਇਆ ਵਾ ਤਾਂ ਇਹਦੇ ਮੀਟਰ ਨਹੀਂ ਤੇ ਚੱਲਦੇ, ਮੀਟਰ ਹੀ ਬਾਈ ਇਹਨਾਂ ਨੇ ਆਪੇ ਚਾਲੂ ਕਰ ਲਏ। ਬਾਈ ਸੌ ਘੰਟਾ ਚੱਲਿਆ ਵਾ ਨਾ ਬਾਈ?
ਬਾਈ ਸੌ ਪੰਤਾਲੀ ਘੰਟਾ।
ਮੈਂ ਕਹਿੰਦਾ ਫੇਰ ਹਿੱਲ ਗਿਆ ਮੀਟਰ, ਫੇਰ ਹਿੱਲ ਗਿਆ। ਤੇ ਬਾਈ ਸੌ ਘੰਟਾ ਓਰੀਜਨਲ ਚੱਲਿਆ ਵਾ ਟਰੈਕਟਰ ਬਾਈ। ਟਾਇਰ ਨਾਲ ਦੇ ਹੀ ਟਰੈਕਟਰ ਦੇ ਪੈਂਹਠ ਪੈਸੇ ਹੈਗੇ ਆ, ਮੁਰਲੇ ਵੀ ਪਿਛਲੇ ਵੀ ਚਾਰੇ ਟਾਇਰ ਨਾਲ ਦੇ ਆ। ਠੀਕ ਹੈ ਜੀ। ਖੇਤੀਬਾੜੀ ਦਾ ਟਰੈਕਟਰ ਚੱਲਿਆ ਹੋਇਆ। ਟਰੈਕਟਰ ਸਾਡੇ ਲੋਕਲੇ ਬੇਲੇ ਕੋਲੋਂ ਹੀ ਕੱਟ ਹੋਇਆ ਸੀਗਾ ਟਰੈਕਟਰ ਇਹ। ਠੀਕ ਹੈ ਜੀ। ਤੇ ਲੋ ਜੀ ਬਾਈ, ਮੁਬਾਰਕਾਂ ਬਾਈ ਨੂੰ।
ਟਰੈਕਟਰ ਚੱਲਿਆ ਜੀ ਆਪਣਾ ਨਕੋਦਰ, ਡੇਢ ਸੌ ਕਿਲੋਮੀਟਰ ਦੂਰ। ਲਓ ਜੀ, ਤੇ ਲੋ ਜੀ ਬਾਈ, ਅੱਜ ਮੰਡੀ 'ਚ ਆਏ ਹੋਏ ਆ ਮਾਲਾਂ ਵਾਲੇ, ਕਾਲਾ ਬਾਈ ਆਇਆ ਹੋਇਆ, ਟਰੈਕਟਰ ਦੇਖ ਕੇ ਪਛਾਣ ਲਿਆ ਹੋਣਾ। ਤੇ ਮੌਸਮ ਅੱਜ ਵੀ ਬਾਈ ਗੜਬੜੀ ਜੀ ਕਰਦਾ, ਬੱਦਲਬਾਈ ਫੇਰ ਹੋਈ ਹੋਈ ਆ। ਤੇ ਉਹ ਖੜਾ ਬਾਈ, ਬੋਰੀਆਂ ਲੱਗਿਆ ਹੋਇਆ ਗਿਣਨ, ਪੰਜ ਛੇ ਕਿੱਲਿਆਂ ਦੀ ਵਢਾ ਲਿਆ ਇਕੱਠੀ ਉਹ। ਠੀਕ ਹੈ ਜੀ। ਤੇ ਏਜੰਸੀਆਂ ਕਰਤੀਆਂ ਬੰਦ ਸਾਰੀਆਂ ਹੀ ਤਕਰੀਬਨ। ਲੈ ਜੀ, ਤੇ ਭਾਈ ਦਸ ਕਿੱਲੇ ਲਿਆ ਬਣਾ ਕੇ ਮੈਨੂੰ ਲੱਗਦਾ, ਦੋ ਅੱਜ ਦੋ ਟਰਾਲੇ ਆਏ ਸਵੇਰੇ। ਹੋਰ ਕਾਲੇ ਵੀਰੇ ਕਰ ਲਈ ਗਿਣਤੀ?
ਠੀਕ ਆ। ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਠੀਕ ਆ।
ਹਾਂ
ਦੇਖ ਲਓ ਬਾਈ, ਸੀਜ਼ਨ ਚ ਆਹ ਜੱਟਾਂ ਦਾ ਆਹ ਹਾਲ ਹੋ ਜਾਂਦਾ, ਫਿਰ ਮੂੰਹ ਇੱਕ ਹੋਇਆ ਰਹਿੰਦਾ ਹੈਂ।
ਹਾਂ, ਪਛਾਣੋਂ ਹਟ ਜਾਂਦੇ ਆ।
ਅੱਜ ਉਹ ਉੱਥੇ ਸੌਂ ਗਿਆ ਬਾਈ ਦੁਪਹਿਰੇ, ਇਹ ਦੋ ਤਿੰਨ ਘੰਟੇ ਗਰਮੀ ਚ, ਇਹਨੂੰ ਕੋਈ ਪਤਾ ਕਿੱਥੇ ਪਿਆ ਕਿੱਥੇ ਰਹੇ।
ਹੋਰ ਸੁਣਾਓ। ਨਹੀਂ, ਘੰਟਾ ਕਿ ਨੀਂਦ ਆਈ ਹੋਣੀ।
ਅੱਛਾ ਠੀਕ ਆ,
ਹਾਂ, ਫੋਨ ਨਹੀਂ ਟਿਕਣ ਦਿੰਦੇ, ਇੱਧਰ ਬੱਦਲ ਚੜਿਆ, ਫੋਨ ਵੱਜਣ ਲੱਗ ਗਿਆ ਯਾਰ।
ਠੀਕ ਆ,
ਮੈਂ ਸੱਚੋ ਪਤਾ ਨਹੀਂ ਕਰਿਆ, ਕਈ ਵਾਰ ਘੜੀ ਕੁ ਵਾਰ ਮਸ਼ੀਨ ਦਾ ਕੋਈ ਫੋਨ ਨਿੱਕ ਹੋ ਜਾਵੇ, ਬੰਦਾ ਫੋਨ ਕਰ ਲੈਂਦਾ ਹੈ ਕਿ ਨਹੀਂ?
ਹੋ ਜਾਂਦੀ ਹੈ, ਸਹੀ ਗੱਲ ਆ, ਸਹੀ ਗੱਲ ਆ।
ਤੇ ਕਹੂਗਾ ਬਾਈ ਫੋਨ ਨਹੀਂ ਚੱਕ ਰਿਹਾ।
ਕਿੰਨੇ ਕਿੱਲੇ ਲੈ ਗਏ ਕਣਕ ਇਹ?
ਇਹ ਵੀਰੇ ਲਾ ਲਾ ਜੀ ਦਸ ਕਿੱਲੇ ਲਾ ਲਾ, ਦਸ ਕਿੱਲੇ ਥੋੜ੍ਹੀ ਜਿਹੀ, ਦਸ ਕਿੱਲੇ ਥੋੜ੍ਹੀ ਜਿਹੀ ਘੱਟ ਲਾ ਲਾ, ਘਰੇ ਰੱਖਿਆ ਕੁਛ।
ਦੋ ਟਰਾਲੇ ਦੇ ਹਨਾ? ਠੀਕ ਆ, ਠੀਕ ਆ, ਠੀਕ ਆ ਬਾਈ।
ਹਾਂ,
ਚਲੋ ਬਾਕੀ ਦੇਖਣ ਨੂੰ ਤਾਂ ਕਣਕ ਸੋਹਣੀ ਲੱਗਦੀ ਆ, ਬਾਕੀ ਹੁਣ ਜੋਗੇ ਤੇ ਲਾ ਜਾਣਾ ਅੱਧੇ ਘੰਟੇ 'ਚ ਪਤਾ ਹੈਂ।
ਹੋਰ ਸੁਣਾ। ਸਫਾਈ ਬਹੁਤ ਆ ਵੀਰੇ, ਸਫਾਈ ਬਹੁਤ ਆ।
ਹਾਂ, ਸਫਾਈ ਵਾਕਈ 'ਚ ਹੈਗੀ ਬਾਈ, ਕਣਕ ਸਾਫ਼ ਹੈ ਜਮਾਂ ਹੀ। ਹੋਰ ਕਾਲੇ ਕਿਵੇਂ ਕੰਮ ਕਾਰ? ਠੀਕ ਹੈ ਬਾਈ?
ਕੰਮ ਵਧੀਆ ਬਾਈ, ਕੰਮ ਤਾਂ ਰੱਬ ਨੇ ਤੇਜ਼ੀ ਫੜੀ ਹੈ, ਜੋ ਮੈਂ ਪੁੱਛਣਾ।
ਠੀਕ ਆ। ਐਤਕੀ ਪਤਾ ਨਹੀਂ ਕਿਆ ਚੱਕਰ ਹੈ, ਚਲੋ ਬਚਾਓ ਵੀ ਹੈਗਾ, ਇਹ ਕੋਈ ਐਡਾ ਉਹ ਵੀ ਨਹੀਂ ਹੋਇਆ।
ਰਾਤ ਡੇਢ ਵੱਜ ਗਿਆ। ਨਹੀਂ, ਰਾਤ ਦੋ ਵੱਜ ਗਏ ਜੀ।
ਤੇ ਹਾਂ, ਉਹਦੇ ਕਾਲੇ ਏਜੰਸੀ ਬੰਦ ਕਰਦੇ ਕਰਦੇ ਪੈ ਗਿਆ ਹਾਰ ਉਹ ਇਹ ਸਵਰਾਜ ਨੂੰ।
ਅੱਛਾ, ਹਾਂ, ਸਹੀ ਗੱਲ,
ਉਰੇ ਆਏ ਨਹੀਂ ਪਤਾ ਲੱਗਦਾ ਕਾਲੇ ਘੜੀ 'ਚ ਬੰਦੇ ਦਾ, ਕੁਛ ਨਹੀਂ ਪਤਾ ਲੱਗਦਾ ਉਰੇ ਵੀ ਕਦ ਕੰਮ ਹੋ ਜਾਣਾ।
ਸਹੀ ਗੱਲ ਆ। ਹਾਂ, ਗੱਲ ਪੱਕੀ ਹੈ।
ਠੀਕ ਆ, ਚੱਲ ਕਾਲੇ ਅੱਧਾ ਘੰਟਾ ਹੋਰ ਤੇਰਾ ਕੰਮ ਨਿਬੜਨ ਵਾਲਾ
ਬਾਹਰ ਵਾਲਾ ਅੱਧਾ ਨਹੀਂ ਵੀਰੇ, ਘੰਟਾ ਲਾ ਜੀ।
ਲੱਗ ਜਾਣਾ। ਹਾਂ, ਖਾਦਾ ਪਿਆ ਜੀ।
ਇੱਕ ਟਰਾਲੇ ਦਾ ਪਿਆ ਹੀ, ਅੱਗੇ ਤੋਂ ਉੱਪਰ ਪਿਆ ਹੋਣਾ।
ਹਾਂ ਬਿਲਕੁਲ।
ਲੇਬਰ ਥੋੜਾ ਜਿਹਾ ਥੱਕੀ ਵੀ ਆ ਬਾਈ।
ਟਰੈਕਟਰ ਪਹਿਲਾਂ ਦੂਆ ਵੀ ਲਿਆ ਤਾਂ ਜਗਦੀਪ ਅੱਜ ਹਨਾ?
ਕਿਆ
ਟਰੈਕਟਰ ਦੋ ਲਿਆ ਤੇ ਸਵੇਰੇ ਅੱਜ।
ਦੋਹੇ ਇਕੱਠੇ ਤੇ ਉਹਨੂੰ ਫਿਰ ਯਾਰ ਹੁਣ ਕਰਨ ਵੀ ਨਿਆਣਾ ਏ, ਚੀਨਾ ਵੀ ਅਣਜਾਣ ਦਾ, ਟਰੈਕਟਰ ਭਰਿਆ ਵਾ ਤਾ।
ਅੱਛਾ, ਨਾ ਠੀਕ ਆ, ਟਰਾਲਾ ਭਰਿਆ ਦਾ ਸੌ ਕੁਇੰਟਲ ਦੇ ਗੇੜ 'ਚ ਕਣਕ ਹੁੰਦੀ, ਅੱਧੇ
ਮੈਂ ਕਿਹਾ ਫਿਰ ਵੱਧ ਹੋਣੀ ਵੀਰੇ, ਇੱਕ ਸੌ ਦਸ ਕੁਇੰਟਲ ਹੋਣੀ ਉਹਦੇ ਚ ਮਹਿੰਦਰੇ ਵਾਲੇ ਚ।
ਵੱਧ ਹੋਊਗੀ, ਹੋਊਗੀ ਇੰਨੀ ਕੁ, ਹਾਂ ਠੀਕ ਆ।
ਠੀਕ ਆ, ਤੇ ਬਾਕੀ ਫਿਰ ਇਹ ਜਗਦੀਪ ਲਿਆਇਆ ਤਾਂ ਮੈਂ ਉਹਨੂੰ ਲਿਆਇਆ।
ਆਹ ਗੰਨੇ ਜਿੰਨੇ ਵਜਨ ਹੋ ਗਿਆ, ਉਹੀ ਗੱਲ ਆ।
ਹਾਂ, ਠੋਸ ਵਜਨ ਹੁੰਦਾ ਵੈਸੇ ਤਾਂ ਕਰਕੇ ਆ।
ਠੋਸ ਆ ਬਾਈ, ਸਹੀ ਗੱਲ ਆ।
ਹੂੰ, ਹੋਰ ਸੁਣਾ।
ਹੂੰ, ਹੋਰ ਕਿਵੇਂ ਸੀਜ਼ਨ ਵਧੀਆ ਚੱਲਦਾ?
ਸੀਜ਼ਨ ਤਾਂ ਠੀਕ ਚੱਲਦਾ ਵਾ, ਰੱਬ ਦੇ ਵਧੀਆ ਲਾਈ ਵੇ ਨੱਠ ਭੱਜ ਜੋ ਦਿਨ ਹੋ ਗਏ।
ਠੀਕ ਆ। ਇਸ ਵਾਰ ਥੋੜਾ ਰੀਪਰਾਂ ਦਾ ਕੰਮ ਠੰਡਾ।
ਰਿਪਰ ਨਹੀਂ ਹਲੇ ਚਲਾਇਆ ਬਾਈ, ਨਾ ਹਲੇ ਚਲਾਉਣਾ ਹੈ ਨਾ।
ਰੀਪਰ ਮੈਂ ਟਾਈਮ ਨਹੀਂ ਚਲਾਇਆ ਹਜੇ, ਟਾਈਮ ਨਹੀਂ ਚਲਾਇਆ ਹਜੇ।
ਇੱਕ ਤਾਂ ਬੰਦੇ ਨਹੀਂ ਹੈਗੇ, ਠੀਕ ਆ, ਦੂਆ ਹਲੇ ਫਿਰ ਇੱਧਰ ਹੀ ਲੱਗੇ ਵੇ ਨੱਠ ਭੱਜ ਯਾਰ, ਘੜੀ ਤਾਂ ਮੀਂਹ ਆ ਜਾਂਦਾ ਏ।
ਅੱਛਾ ਹਾਂ ਠੀਕ ਆ, ਠੀਕ। ਹੂੰ ਹੂੰ ਵਧੀਆ, ਨਾਲੇ ਮਾੜਾ ਮੋਟਾ ਜਦ ਤੱਕ ਲਾਣ ਜਾਂ ਸੈੱਟ ਹੋ ਜਾਊਗਾ।
ਠੀਕ ਹੈ ਨਾ? ਨਰਮ ਹਲੇ ਐਤਕੀ ਨਾ ਲੋਕਾਂ ਨੂੰ ਤੂੜੀ ਦੀ ਵੀ ਲੋੜ ਨਹੀਂ ਹੈਗੀ ਅਸਲ 'ਚ।
ਲੋੜ ਨਹੀਂ ਹੈਗੀ, ਪਿਛਲੇ ਸਾਲ ਦੀ ਪਈ ਆ ਪਈ ਆ।
ਹਾਂ, ਸਮਝ ਗਿਆ।
ਨਹੀਂ ਤਾਂ ਕਾਲੇ ਨਾ ਤੁਹਾਡੇ ਮਗਰ ਮਗਰ ਫਿਰਦੇ ਰਹੇ ਲੋਕ।
ਇਹ ਚੱਕਰ ਅਗਲਾ ਜਦੇ ਕਹਿੰਦਾ ਯਾਰ ਮੇਰੀ ਤੂੜੀ ਮੁੱਕੀ ਵੀ ਆ, ਚਲਾ।
ਹਾਂ ਚਲਾ, ਸਹੀ ਗੱਲ ਆ।
ਹੁਣ ਮੈਂ ਕਹਿ ਦਿੰਦਾ ਵੀ ਆਹ ਤਾਰਨੇ ਵਾਲੇ ਹੈਗੇ, ਅੰਦਰ ਪਵਾਈ ਕਰ ਲਓ। ਅਗਲਾ ਕਹਿੰਦਾ ਯਾਰ ਕੋਈ ਨਾ, ਜਦ ਅੰਦਰ ਪਾਉਣੇ ਵਾਲੇ ਹੋ ਗਏ ਜਦ ਉਹ ਕਰਾਂਗੇ, ਠੀਕ ਹੈ।
ਹਾਂ ਵੀ ਯਾਦ ਕਰ ਲਈ, ਸਹੀ ਗੱਲ ਆ।
ਨਹੀਂ ਤੇ ਜੇ ਕਿਤੇ ਤੂੜੀ ਮੁੱਕੀ ਵੀ ਹੁੰਦੀ, ਫਿਰ ਐਂ ਕਹਿਣਾ ਤਾਂ ਉਹਨਾਂ ਨੇ ਵੀ ਤੂੰ ਬਣਾ, ਕੋਈ ਨਹੀਂ।
ਹਾਂ ਹਾਂ ਦੇਖ ਲੈ ਕਾਲੇ, ਟਾਈਮ ਟਾਈਮ ਦੀ ਗੱਲ ਆ, ਕੋਈ ਟਾਈਮ ਤਾਂ ਤੂੜੀ ਦੀ ਹੁੰਦੀ ਦੀ ਆ, ਹਾਲੇ ਜਮਾ ਹੀ ਉਹ ਨਹੀਂ ਹੈਗੀ।
ਬੇਕਦਰੀ ਹੋ ਗਈ।
ਹੂੰ ਪਰ ਕਾਲੇ ਹੁਣ ਮੈਂ ਕੱਲ ਦੇਖਿਆ ਵੀਡੀਓ ਆਪਣੇ ਇੱਧਰ ਵਾਲੇ ਜਿਹੜੇ ਸੈਲਰ ਆ ਆਪਣੇ ਬਾਈ, ਬੰਦੇ ਸਿੱਧੇ ਹੀ ਉੱਥੇ ਜਾ ਰਹੇ, ਖਾਲੀ ਕਰ ਰਹੇ ਆ। ਇਹ ਗੱਲਾਂ ਦੇ ਨਤੀਜੇ ਸਾਲੇ ਕੱਲ ਦੇਖੇ ਬਾਈ, ਉੱਥੇ ਬੇਲ ਨਹੀਂ ਹੈਗਾ, ਉੱਥੇ ਬਾਈ ਸਿੱਧੀ ਕੰਡਾ ਹੋ ਕੇ ਕਣਕ ਉਤਰਦੀ ਆ।
ਹਾਂ,
ਜਿਹੜੇ ਸੈਲਰ ਨਹੀਂ ਆ ਦੂਏ ਮਾਨੀ ਵਾਲੇ ਖੁੱਲੇ, ਉਹ ਬਹੁਤ ਕਣਕ ਜਾਰੀ ਕਰੇ ਲੋਕ, ਪੰਜਾਹ ਪੰਜਾਹ ਸੱਠ ਸੱਠ ਕਿਲੋਮੀਟਰ ਤੋਂ ਜਾ ਰਹੇ ਆ, ਉਹ ਨਾ ਮਾੜੀ ਮੋਟੀ ਵੱਧ ਚੱਕ ਰਹੇ ਕਣਕ
ਉਹ ਜਿਹੜੇ ਉਹ ਨਹੀਂ, ਉਹ ਗਲਤ ਹੈ ਯਾਰ। ਹਾਂ, ਰੇਟ ਵੱਧ ਦਿੰਦੇ ਹੋਗੇ।
ਰੇਟ ਨਾਲ ਤੇ ਪ੍ਰਾਈਵੇਟ ਖਰੀਦ ਕਰ ਰਹੇ ਹੋ ਆਪਣੀ ਉਹ।
ਹਾਂ,
ਲੋਕ ਇਹ ਗੱਲ ਸਮਝ ਨਹੀਂ ਰਹੇ ਬਾਈ। ਜਦ ਤੱਕ ਹਾਂ
ਇੱਕ ਗੱਲ ਜੱਗੂ ਹੋਰ ਵੀ ਆ, ਬੰਦਿਆਂ ਨੇ ਆਪਣਿਆਂ ਨੇ ਵੀ ਬਹੁਤ ਜ਼ਿਮੀਂਦਾਰਾਂ ਰੱਖੀ ਹੈ ਕਣਕ।
ਜਦ ਤੱਕ ਕਾਲੇ ਆ ਮੰਡੀ ਚੱਲਦੀ ਨਾ ਸਰਕਾਰੀ, ਜਦ ਤੱਕ ਇਹ ਜ਼ਿਮੀਂਦਾਰ ਹੈ, ਤੁਹਾਨੂੰ ਮੈਂ ਦੱਸਤੀ, ਜਿੱਦਣ ਇੱਕੋ ਸੀਜ਼ਨ 'ਚ ਵੀ ਆਹ ਕੰਮ ਬੰਦ ਹੋ ਗਿਆ, ਐਤਕੀ ਦੇਖੇ ਜੀਰੀ ਝੋਨੇ 'ਚ ਕਿਆ ਹਾਲ ਹੋਇਆ।
ਸਹੀ ਗੱਲ ਹੈ। ਜੀ ਜੀ
ਇਹ ਗੱਲ ਆਪਾਂ ਨੂੰ ਬਾਈ ਸਮਝਣੀ ਪੈਣੀ ਜ਼ਿਮੀਂਦਾਰਾਂ ਨੂੰ।
ਨਾ ਗੱਲ ਬਾਕੀ ਜੇ ਰੋਕਣੀ ਤਾਂ ਆਪ ਰੋਕ ਲਓ।
ਹਾਂ ਹਾਂ ਇਹ ਬਾਈ ਮੰਡੀਕਰਨ ਹੂੰ ਆਪ ਰੋਕ ਲਓ, ਸਹੀ ਗੱਲ ਆ।
ਜੇ ਨਹੀਂ, ਜੇ ਰੋਕਣੀ ਤਾਂ ਆਪ ਰੋਕ ਲਓ, ਹੈ ਕਿ ਨਹੀਂ?
ਹੂੰ ਬਿਲਕੁਲ ਬਿਲਕੁਲ ਬਾਈ, ਸਹੀ ਗੱਲ ਆ।
ਫਿਰ ਵੀ ਨਾ ਸਿੱਧੂ ਆ ਜੂਗਾ ਸਰਕਾਰ ਤੇ ਜੇ ਕੁਛ ਹੋਣਾ ਨਹੀਂ।
ਉਹ ਤਾਂ ਹੈ ਉਹ ਆ।
ਹਾਂ।
ਲੋਕ ਬਾਈ ਜਿਹਨਾਂ ਨੂੰ ਨਹੀਂ ਪਤਾ ਇਹਦੇ ਬਾਰੇ, ਲੋਕ ਮਾੜਾ ਚੰਗਾ ਬੋਲੀ ਜਾਂਦੇ ਜ਼ਿਮੀਂਦਾਰਾਂ ਨੂੰ, ਪਰ ਇਹਦੇ ਬਾਈ ਅੰਜਾਮ ਬਹੁਤ ਭੈੜੇ ਹੋਣੇ ਆ।
ਹੂੰ
ਠੀਕ ਆ ਜੀ, ਫਰਕ ਕਾਲੇ ਸਾਰਿਆਂ ਨੂੰ ਪੈਣਾ ਹੈ। ਜੇ ਕਹੂੰਗੇ ਇਕੱਲਾ ਜ਼ਿਮੀਂਦਾਰ ਨੇ ਮਰਨਾ, ਇਕੱਲਾ ਜ਼ਿਮੀਂਦਾਰ ਨੇ ਕੋਈ ਨਹੀਂ ਮੰਨਦਾ।
ਆਟਾ ਨਹੀਂ ਵਧਣਾ, ਆਟਾ ਨਹੀਂ ਵਧਣਾ।
ਹਾਂ ਯਾਰ, ਸਾਰਾ ਕੁਛ ਵੀਰੇ ਫਰਕ ਪੈਣਾ।
ਸਾਡਾ ਤਾਂ ਸਾਡਾ ਤਾਂ ਕੁਛ ਨਹੀਂ, ਇਹ ਤਾਂ ਫਿਰ ਵੀ ਆਪਣੀ ਪਿਆ ਕੇ ਜਿਹੜਾ ਮੁੱਲ ਲੈਂਦੇ ਸਭ ਤੋਂ ਬਹੁਤ ਉਹਦੇ 'ਤੇ ਪੈਣਾ ਹੈ ਕਿ ਨਹੀਂ?
ਹਾਂ ਉਹੀ ਉਹੀ ਗੱਲ ਆ ਬਾਈ। ਹੂੰ ਬਿਲਕੁਲ ਬਿਲਕੁਲ ਯਾਰ। ਹੁਣ ਹੁਣ ਜਿਹੜੇ ਆਹ ਆਏ ਹੋਏ ਆ ਯੂਪੀ ਬਿਹਾਰ ਵਾਲੇ, ਇਹਨਾਂ ਕੋਲ ਕਦੇ ਜ਼ਮੀਨਾਂ ਨਹੀਂ ਹੈਗੀਆਂ, ਸਾਰਾ ਕੁਛ ਇਹਨਾਂ ਕੋਲ।
ਹੂੰ ਸਾਰਾ ਕੁਛ।
ਇਹਨਾਂ ਦੇ ਐਮ ਐਸ ਪੀ ਨਹੀਂ ਹੈਗੀ, ਛੇ ਸੌ ਸੱਤ ਸੌ ਨੂੰ ਜੀਰੀ ਵਿਕਦੀ ਆ, ਇੰਨੇ ਕੁ ਨੂੰ ਕਣਕ ਵਿਕਦੀ ਆ, ਇਹਨਾਂ ਨੂੰ ਬਚਦਾ ਕੱਖ ਨਹੀਂ ਵਿੱਚੋਂ।
ਹਾਂ। ਹੂੰ ਗੱਲ ਤਾਂ ਉਹੀ ਬਚਦਾ ਨਹੀਂ, ਖਰਚਾ ਹੋ ਜਾਂਦਾ।
ਫੇਰ ਯੂਪੀ 'ਚ ਕਿਤੇ ਜ਼ਮੀਨਾਂ, ਯੂਪੀ ਦੀ ਜ਼ਮੀਨ ਆਪਣੇ ਨਾਲੋਂ ਵੱਧ ਸਖਤੀ ਆ।
ਹਾਂ, ਉਹ ਤਾਂ ਹੈ ਹੀ ਹੈ।
ਠੀਕ ਹੈ, ਇਹਨਾਂ ਨੂੰ ਬਾਈ ਮਿਹਨਤ ਨਹੀਂ ਮਿਲਦੀ ਪੂਰੀ, ਤਾਂ ਤਾਂ ਵਿਚਾਰੇ ਉਰੇ ਆਉਂਦੇ ਕੰਮ ਕਰਨ।
ਹੂੰ
ਇਹ ਇਹਨਾਂ ਨੇ ਦੇਖੀ ਕੱਲ੍ਹ ਸੀਜ਼ਨ ਲਾ ਕੇ ਇੱਥੋਂ ਮਿੰਟੋ ਮਿੰਟੀ ਨਾਲ ਦੀ ਨਾਲ ਦੇਖੀ ਆ, ਦੂਏ ਦਿਨ ਚੜ ਜਾਂਦੇ ਜਿਹੜੇ ਆਹ ਆਉਂਦੇ ਨਾ।
ਹਾਂ,
ਇਹ ਲੇਬਰ ਸਪੈਸ਼ਲ ਹੀ ਆਉਂਦੀ ਆ। ਇਹ ਇਹ ਬੰਦੇ ਖੇਤਾਂ 'ਚ ਨਹੀਂ ਕੰਮ ਕਰਦੇ, ਇਹਨਾਂ ਨੇ ਬਸ ਸੀਜ਼ਨ ਲਾ ਕੇ ਉਦਣੇ ਰਾਤ ਨੂੰ ਇਹ ਕਰਕੇ ਸਾਹਬ ਦਾ ਲੰਘ ਜਾਣਾ।
ਪਤਾ ਮੈਨੂੰ ਨਿਕਲ ਜਾਣਾ। ਹਾਂ,
ਇਹਨਾਂ ਦਾ ਬਣ ਗਿਆ ਤੀਹ ਤੀਹ ਚਾਲੀ ਚਾਲੀ ਹਜ਼ਾਰ ਬਣਾ ਕੇ ਲੰਘ ਗਏ ਨੇ ਵਿਚਾਰੇ ਆਪਣਾ।
ਨਾ ਸਹੀ ਗੱਲ।
ਬਾਕੀ ਬਾਈ ਕੰਮ ਨਿਬੜਨ ਵਾਲਾ। ਹੋਰ ਕਾਲੇ ਵੀਰੇ ਚੱਲੀਏ ਫਿਰ?
ਵਧੀਆ ਜੀ। ਹਾਂਜੀ ਹਾਂ।
ਠੀਕ ਆ। ਤੇ ਬਾਕੀ ਬਾਈ ਇੱਕ ਅੱਧੇ ਦਿਨ ਚ ਆਪਣੇ ਕੋਲ ਵੀ ਇੱਧਰ ਆਪਾਂ ਨੇ ਇੱਕ ਨਵਾਂ ਕੰਮ ਸ਼ੁਰੂ ਕਰਨਾ।
ਮੈਂ ਤਾਂ ਜੱਗੂ ਅੱਜ ਹੀ ਕਹੀ ਜਾਂਦਾ, ਮੈਂ ਦੇਖਦਾ ਤਾਂ ਮੈਂ ਅੱਜ ਹੋਣਾ ਹੀ ਹੋਣਾ, ਲੇਟ ਹੋ ਗਿਆ।
ਉਹ ਅੱਜ ਬਾਈ ਥੋੜਾ ਜਿਹਾ ਕੰਮ ਪਿੱਛੇ ਤੇ ਲੇਟ ਹੋ ਗਿਆ, ਤੇ ਚਲੋ ਆਪਾਂ ਵੀ ਨਹੀਂ ਜ਼ੋਰ ਪਾਇਆ ਬਹੁਤਾ। ਤੇ
ਕਿੱਥੇ ਹੈ ਇਹਨਾਂ ਦੀ ਏਜੰਸੀ, ਉਹ ਕੰਪਨੀ?
ਇਹ ਬਾਈ ਪਟਿਆਲੇ ਕੋਲ, ਪਟਿਆਲੇ ਤੋਂ ਉਰਾਂ ਥੋੜਾ ਜਿਹਾ।
ਪਟਿਆਲੇ।
ਦਸ ਕਿਲੋਮੀਟਰ।
ਸਰਹੰਦ ਵੱਲ ਨੂੰ।
ਨਹੀਂ ਨਹੀਂ ਨਹੀਂ, ਪਟਿਆਲੇ ਰੋਡ ਤੇ, ਹਾਂ ਸਰਹੰਦ ਵੱਲ ਨੂੰ। ਤੇ ਰੋਟਾਵੇਟਰਾਂ ਦਾ ਬਾਈ ਕੰਮ ਕਰਨਾ ਸ਼ੁਰੂ। ਵੈਸੇ ਤਾਂ ਵੈਸੇ ਤਾਂ ਹੈਗੇ ਆ ਸ਼ਕਤੀ ਵਾਲੇ, ਹਾਂ ਸ਼ਕਤੀਮਾਨ ਵਾਲੇ ਗੁਰਬਾਜ ਦੇ ਰੋਟਾਵੇਟਰ ਬਾਈ ਆਉਣੇ ਆਪਣੇ ਕੋਲ।
ਗਰਬਾਜ
ਤੇ ਬਾਕੀ ਕਾਲੇ ਬਾਈ ਉਹਨਾਂ ਨੂੰ ਕਿਹਾ ਵੀ ਤੁਸੀਂ ਮਾੜਾ ਮੋਟਾ ਰੱਖਿਓ ਸਪੋਰਟ, ਠੀਕ ਆ।
ਨਹੀਂ ਬਾਈ, ਅਸੀਂ ਤਾਂ ਕਦਰ ਨਹੀਂ ਕਰੀ, ਤੂੰ ਐਂ ਦੱਸ ਹੈ ਕਿ ਨਹੀਂ?
ਹਾਂ ਨਾ ਨਾ ਕੋਈ ਗੱਲ ਨਹੀਂ ਬਾਈ। ਇੱਕ ਵਾਰ ਕਾਲੇ ਕੰਮ ਸ਼ੁਰੂ ਕਰਨ ਦੀ ਹੁੰਦਾ, ਇੱਕ ਵਾਰ ਸ਼ੁਰੂ ਜਿਹਾ ਹੋ ਗਿਆ, ਪੰਜ ਸੱਤ ਵਿਕ ਗਏ, ਫੇਰ ਕਾਲੇ ਆਟੋਮੈਟਿਕ ਚੱਲੀ ਜਾਂਦਾ ਕੰਮ, ਹਨਾ। ਬਾਕੀ ਇੱਕ ਵਾਰ ਹੁੰਦਾ ਨਵੀਂ ਚੀਜ਼ ਆ, ਬੰਦਾ ਥੋੜਾ ਲੈਣ ਤੇ ਝਿਜਕਦਾ। ਚੱਲ ਕਾਲੇ ਵਿਕੀ ਸਾਰਾ ਕੁਛ ਹੋ ਜਾਂਦਾ ਬਾਈ।
ਨਹੀਂ,
ਤੇ
ਰੇਟ ਸਹੀ ਹੋਵੇ ਫਿਰ ਤਾਂ
ਨਹੀਂ ਰੇਟ ਮਾ ਤਾਂ ਕਾਲੇ ਰੇਟ ਵਾਲਾ ਤਾਂ ਆਪਾਂ ਨੇ ਕੰਮ ਰੱਖਣਾ ਹੀ ਨਹੀਂ। ਪਹਿਲਾਂ ਤਾਂ ਆਪਾਂ ਨੇ ਰੱਬ ਸੁੱਖ ਰੱਖੇ, ਚੱਕ ਦੇਣੇ ਫੱਟੇ, ਦੇਖੀ ਜਾਉਂਗੇ।
ਉਹੀ ਰੇਟ ਬਸ ਠੀਕ ਆ।
ਹੈਂ ਹਾਂ ਬਸ
ਮੈਨੂੰ ਬਾਈ ਗਿਫਟ ਦੇਣਾ ਇਹਨੇ, ਚਲੋ ਉਹ ਵੀ ਦਿਖਾਉਂਗੇ ਫਿਰ ਤੁਹਾਨੂੰ।
ਹਾਂ। ਵੀ ਤੇਰੇ ਕੋਲ ਤਾਂ ਹੈਗਾ, ਤੇਰੇ ਤਾਂ ਸਰੀ ਜਾਣਾ ਕੰਮ,
ਜੇ ਤਾਂ ਗਿਫਟ ਦੇ ਕੇ ਚਲਾ ਲਿਆ ਇਹਨੇ, ਫਿਰ ਉਹ ਇਹਨੂੰ ਫਿਰ ਅਸੀਂ ਵੀਡੀਓ ਹੋਰ ਜ਼ਿਆਦਾ ਉਹ ਹੋ ਜਾਣੀ।
ਨਵਾਂ ਤਾਂ ਹੈਗਾ ਤੇਰੇ ਕੋਲ। ਆਹੋ
ਉਹ ਚਲਾ ਕੇ ਤਾਂ ਅਸੀਂ ਦੱਸਣਾ ਨਾ ਕਿਵੇਂ ਚੱਲਦਾ ਫੇਰ।
ਆਹੋ, ਚਲਾ ਕੇ ਦੱਸਣਾ। ਹਾਂ ਹੂੰ ਠੀਕ ਆ।
ਜੱਗੂ ਦੇਖ, ਜਸਵੰਤ ਦਾ ਉਹ ਕਰਿਆ ਤਾ ਸੀ, ਮੈਂ ਕਹਿੰਦਾ ਪਤਾ ਨਹੀਂ ਕਿੰਨੇ ਕੁ ਵਿਕਾ ਦੇ ਤੇ ਦੇਖਿਆ ਤਾਂ ਹੂੰ ਫੇ ਫੇ ਐ ਤਾਂ ਬਣਦਾ ਹੀ ਨਾ।
ਹਾਂ ਖਾਸੇ ਆਏ ਆ ਆਪਣੇ ਪਿੰਡੇ ਵਾਲੇ ਦੋ ਤਿੰਨ ਤਾਂ।
ਉਹ ਤਾਂ ਹੁਣ ਸਾਨੂੰ ਕਦ ਨਹੀਂ ਉਹ ਕਰਦਾ, ਉਹ ਤਾਂ ਐਂ ਕਹਿੰਦਾ ਵੀਰ ਜੀ ਆ ਜਾਓ, ਦੱਸੋ ਕਿਆ ਚਾਹੀਦਾ।
ਹੂੰ ਹਾਂ ਵੀ ਲੈ ਜਾਓ।
ਨਾਲੇ ਅਸੀਂ ਕੋਈ ਉਹ ਨਹੀਂ ਕਰਦੇ, ਪੈਸੇ ਵੀ ਦੇਈਦੇ ਅਗਲੇ ਨੂੰ।
ਹੂੰ ਸਹੀ ਗੱਲ ਆ, ਸਹੀ ਗੱਲ ਆ। ਹੂੰ ਚੱਲ ਠੀਕ ਹੈ ਕਾਲੇ ਬਾਈ, ਚੱਲੀਏ ਬਾਈ, ਟਾਈਮ ਵੀ ਹੋ ਗਿਆ।
ਠੀਕ ਹੈ, ਠੀਕ ਹੈ ਜੀ। ਠੀਕ
ਬਾਈ ਦੀ ਵੀ ਕਣਕ ਭਰਨੇ ਵਾਲੀ ਆ, ਮੈਂ ਵੀ ਜਿੰਦਾ ਲਾਉਣਾ ਏਜੰਸੀ ਨੂੰ।
ਜੇ ਕਿਸੇ ਨੇ ਲੈਣਾ ਹੋਵੇ ਤਾਂ ਜੱਗੂ ਨੂੰ ਸੰਪਰਕ ਕਰ ਲਿਓ।
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ, ਬਾਕੀ ਆਪਾਂ ਪਾਵਾਂਗੇ ਬਾਈ ਵੀਡੀਓ ਸਾਰਾ, ਕਾਲੇ ਨੂੰ ਵੀ ਬੁਲਾਉਂਗੇ ਸਪੈਸ਼ਲ।
ਰੂਟਾਵੇਟਰ ਚਾਰ ਰੂਟਾਵੇਟਰ ਦੀ ਪਾਰਟੀ ਲੈਣੀ ਅਸੀਂ ਜੱਗੂ ਦੇ ਰੱਖੇ ਤਾਂ ਸਹੀ ਹੈ ਕਿ ਨਹੀਂ?
ਹਾਂ ਹਾਂ ਪਾਰਟੀ ਹੋਊਗੀ ਬਾਈ, ਪਾਰਟੀ ਦੀ ਕਿਹੜੀ ਗੱਲ ਆ। ਹਾਂ ਹਾਂ ਤੇ ਠੀਕ ਹੈ ਬਾਈ, ਵੀਡੀਓ 'ਚ ਇੰਨਾ ਹੀ ਜੀ, ਧੰਨਵਾਦ ਸਾਰਿਆਂ ਦਾ।